ਸਾਡੀ ਕੁੜੀ ਮਾਰ ਕੇ ਰੱਖੀ ਕੰਜਰਾਂ ਨੇ। ਜਿਹੜੇ ਜਿਹੜੇ ਹਰਾਮਜ਼ਾਦੇ ਨੇ ਕੁੜੀਆਂ ਨਾਲ ਲੈ ਕੇ ਗਏ ਆ। ਕੰਜਰ ਹਰਾਮਜ਼ਾਦਾ ਬੈਠਾ ਹਰ ਕਹਿੰਦਾ ਮੈਂ ਨਹੀਂ ਮਾਰੀ। ਕਹਿੰਦਾ ਜ਼ਿਆਦਾ ਕੰਜਰ ਬੈਠਾ ਪੂਰਾ
ਕੁੜੀ ਲੈ ਕੇ ਜਾਣੀ ਆ। ਕਿਉਂ ਨਹੀਂ ਹੋਈ? ਇਨਸਾਫ ਚਾਹੀਦਾ ਸਾਨੂੰ, ਇਨਸਾਫ ਚਾਹੀਦਾ ਸਾਨੂੰ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਮੁੰਡਾ, ਉਹ ਮੁੰਡਾ, ਮੁੰਡਾ ਅੰਦਰ ਆ। ਸਾਰੇ ਅੰਦਰ ਸੁੱਟੋ, ਸਾਰੇ ਸੁੱਟੋ ਅੰਦਰ। ਹੈਂ? ਇਹ ਤਮਾਸ਼ਾ ਬਣਾਤਾ ਕੁੜੀ ਦਾ। ਕੁੜੀ ਚਲੋ ਹੋ, ਕੋਈ ਗੱਲ ਨਹੀਂ ਆ, ਇਹ ਵੀ ਲੜਾਈ ਆ, ਇਹ ਕਰਤਾ।
ਮਾੜਾ ਜੀ, ਥੋੜਾ ਜਿਹਾ ਮਾਤਾ ਜੀ ਰਹਿਣ ਦੋ।
ਕਾਨੂੰਨ ਨਹੀਂ ਹੈਗਾ, ਕਾਨੂੰਨ ਨਹੀਂ ਹੈਗਾ। ਇਨਸਾਫ ਚਾਹੀਦਾ, ਇਨਸਾਫ ਚਾਹੀਦਾ।
ਇਨਸਾਫ।
ਸਾਨੂੰ ਫੜਾ ਦਿਓ, ਸਾਰੇ ਹਵਾਲੇ ਕਰ ਦੋ, ਸਾਡੇ ਹਵਾਲੇ ਕਰ ਦੋ, ਸਾਡੇ ਹਵਾਲੇ ਕਰ ਦੇਣ।
ਕੀ ਨਾਲ ਲੱਗਦਾ?
ਮੇਰਾ ਨਾਮ ਇੰਦਰਾ।
ਹਾਂਜੀ।
ਇੰਦਰਾ ਮੇਰਾ ਨਾਮ ਆ ਜੀ।
ਹਾਂਜੀ, ਕੌਣ ਸੀ ਤੁਹਾਡੀ ਲੱਗਦੀ ਹੈ?
ਇਹ ਮੇਰੀ ਕੁੜੀ ਲੱਗਦੀ ਹੈ।
ਹਾਂਜੀ।
ਹਾਂਜੀ।
ਇਹ ਕੀ ਤੁਹਾਨੂੰ ਕੀ ਲੱਗਦਾ, ਮਾਮਲਾ ਕੀ ਹੈ?
ਹਾਂਜੀ, ਮਾਮਲਾ ਜੀ ਉਹਨਾਂ ਨੇ ਮਾਰਤੀ ਹੈ ਜੀ ਕੁੜੀ, ਕੁੜੀ ਮਾਰਤੀ। ਸਾਨੂੰ ਫੋਨ ਕਰਤਾ, ਕੁੱਟ ਮਾਰ ਕੇ ਫਿਰ ਸਾਨੂੰ ਕਹਿ ਦਿੱਤਾ ਜੀ ਡਿਲੀਵਰੀ ਤੇਰੀ ਕੱਲ ਡਿਲੀਵਰੀ ਆ ਉਹ ਹੈ। ਸਾਰੇ ਨੱਕ ਚੋਂ ਮੂੰਹ ਮੱਥਾ ਸੁੱਜਿਆ ਹੋਇਆ ਕੁੜੀ ਦਾ ਤੇ ਸਾਨੂੰ ਫੋਨ ਕਰਤਾ ਕਿ ਕੁੜੀ ਨੂੰ ਅਟੈਕ ਹੋ ਗਿਆ।
ਕਹਿੰਦੇ ਦੌਰਾ ਪੈ ਕਹਿੰਦੇ ਦੌਰਾ ਪੈ ਗਿਆ।
ਕਹਿੰਦੇ
ਕੋਈ ਦੌਰਾ ਦੌਰਾ ਨਹੀਂ ਪੈਂਦਾ, ਕੁੜੀ ਸਾਡੀ ਬਿਲਕੁਲ ਠੀਕ ਠਾਕ ਸੀ।
ਜੀ ਤੁਹਾਡਾ ਕਿੱਥੋਂ ਦੇ ਰਹਿਣ ਵਾਲੇ ਹੋ?
ਮਨੀਸ਼ ਘਈ ਭਾਜੀ। ਅਸੀਂ ਭਾਈ ਜਲੰਧਰ ਨਿਵਾਸੀ।
ਅ, ਅੱਜ ਹੁਸ਼ਿਆਰਪੁਰ ਸਿਟੀ ਥਾਣੇ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਤੁਹਾਡੇ ਵੱਲੋਂ ਕੀ ਕਾਰਨ ਹੈ?
ਇਹ ਭਾਜੀ ਮੇਰੀ ਸਿਸਟਰ ਸੀਗੀ, ਉਹਨਾਂ ਦੀ ਨਾ ਮੈਰਿਜ ਹੋਈ ਸੀਗੀ ਲਾਚੋਵਾਲ ਪਿੰਡ ਅੱਜ ਤੋਂ ਸਾਲ ਪਹਿਲਾਂ। ਤੇ ਅਸੀਂ ਜਦੋਂ ਕੱਲ ਉਹਨਾਂ ਦੇ ਨਾ ਬੇਬੀ ਹੋਣ ਵਾਲਾ ਸੀਗਾ ਤੇ ਉਹਨਾਂ ਦਾ ਫੋਨ ਆਇਆ ਸਾਨੂੰ, ਮਦਰ ਨਾਲ ਮੇਰੇ ਸਵੇਰੇ ਗੱਲ ਹੋਈ, ਠੀਕ ਠਾਕ ਸੀਗੇ ਜੀ, ਠੀਕ ਆ ਜੀ। ਬਾਅਦ ਵਿੱਚ ਉਹਨਾਂ ਦਾ ਸ਼ਾਮ ਨੂੰ ਫੋਨ ਆਇਆ, ਇਹਨਾਂ ਦੇ ਸਹੁਰਿਆਂ ਨੇ ਸਾਨੂੰ ਦੱਸ ਦਿੱਤਾ ਜੀ ਕਿ ਉਹਨਾਂ ਦੀ ਡੈੱਡ ਹੋ ਗਏ ਹੋਏ ਆ, ਠੀਕ ਆ ਜੀ। ਬੱਚਾ ਵੀ ਕਹਿੰਦੇ ਡੈੱਡ ਹੋ ਗਿਆ, ਮਦਰ ਵੀ, ਠੀਕ ਆ ਜੀ। ਸਰ ਅਸੀਂ ਜਦੋਂ ਆਏ ਆ, ਅਸੀਂ ਫੋਟੋਆਂ ਖਿੱਚੀਆਂ ਵਾ, ਠੀਕ ਆ ਜੀ। ਇਹ ਕਹਿੰਦੇ ਕਿ ਉਹਦੀ ਬੀਪੀ ਨਾਲ ਮੌਤ ਹੋ ਗਈ ਆ ਜੀ। ਆਹ ਦੇਖੋ ਸਰ, ਫੋਟੋ ਦੇ ਵਿੱਚ ਸਾਫ਼ ਪਤਾ ਲੱਗ ਰਿਹਾ ਆ ਕਿ ਮਾਰਕੁੱਟ ਕੀਤੀ ਗਈ ਆ, ਖੂਨ ਨਿਕਲਿਆ, ਸੋਜ ਪਈ ਦੀ ਆ ਸਾਰੇ ਫੇਸ ਤੇ, ਠੀਕ ਆ ਜੀ। ਇਹ ਸਾਨੂੰ ਪੁਲਿਸ ਵਾਲੇ ਕਹਿ ਰਹੇ ਆ ਕਿ ਤੁਸੀਂ ਕੋਈ ਗੱਲ ਨਹੀਂ, ਤੁਸੀਂ ਸਾਈਨ ਕਰੋ, ਅਸੀਂ ਪੋਸਟਮਾਰਟਮ ਕਰਾ ਕੇ ਬਾਅਦ ਵਿੱਚ ਮਹੀਨੇ ਬਾਅਦ ਆਵੇ ਰਿਪੋਰਟ, ਕਦੀ ਦੋ ਮਹੀਨੇ ਬਾਅਦ ਆਵੇ, ਕਹਿੰਦੇ ਫਿਰ ਅਸੀਂ ਕਹਿੰਦੇ ਕੋਈ ਕਾਰਵਾਈ ਕਰਾਂਗੇ, ਠੀਕ ਆ ਜੀ। ਇਹ ਕੋਈ ਕਾਰਵਾਈ ਵੀ ਨਹੀਂ ਕਰ ਰਹੇ, ਇਹਨਾਂ ਨੂੰ ਪੈਸੇ ਚੜੇ ਹੋਏ ਆ ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡੀ ਕਾਰਵਾਈ ਸੁਣਵਾਈ ਕੀਤੀ ਜਾਵੇ ਸਰ।
ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਥਾਣਾ ਸਿਟੀ ਬਾਹਰ, ਕੀ ਕਾਰਨ ਹੈ ਜੀ ਇਸ ਦਾ?
ਸਰ, ਕੱਲ੍ਹ ਇੱਕ ਨਾ ਸਾਨੂੰ ਇਨਫੋਰਮੇਸ਼ਨ ਆਈ ਸੀ ਅ, ਆਪਣੇ ਨਾਰਥ ਹਸਪੀਟਲ ਤੋਂ ਵੀ ਕਿਸੇ ਪ੍ਰੈਗਨੈਂਟ ਲੇਡੀਜ਼ ਦੀ ਡੈਥ ਹੋ ਗਈ ਹੈ ਤੇ ਡਿਸ਼ੂ ਨਾਮ ਸੀ ਉਹਦਾ, ਤੇ ਸਾਡੇ ਆਈਓ ਸਾਹਿਬ ਮੌਕੇ ਤੇ ਗਏ ਸੀ ਕਾਰਵਾਈ। ਉਸ ਤੋਂ ਬਾਅਦ ਪੁੱਛਗਿੱਛ ਤੇ ਪਤਾ ਲੱਗਾ ਵੀ ਪਹਿਲਾਂ ਉਹ ਲੜਕੀ ਜਲੰਧਰ ਦੀ ਬੇਸਿਕਲੀ, ਵਿਆਹੀ ਲਾਚੋਵਾਲ ਹੈ, ਤੇ ਉਹਨੂੰ ਉਹਦੇ ਸਹੁਰਾ ਪਰਿਵਾਰ, ਉਹਦੀ ਡਿਲੀਵਰੀ ਹੋਣ ਵਾਲੀ ਸੀ ਸ਼ਾਇਦ ਵਿਦਇਨ ਇੱਕ ਜਾਂ ਦੋ ਦਿਨ ਦੇ ਵਿੱਚ, ਤੇ ਉਹਨੂੰ ਚਰਨ ਕਮਲ ਲੈ ਕੇ ਆਏ ਤੇ ਉੱਥੇ ਉਹਨਾਂ ਦੀ ਹਾਲਤ ਕੁਝ ਕ੍ਰਿਟੀਕਲ ਦੇਖ ਕੇ ਡਾਕਟਰ ਚਰਨ ਕਮਲ ਦੇ ਜਿਹੜੇ ਡਾਕਟਰ ਸਾਹਿਬ ਸੀ, ਉਹਨਾਂ ਨੇ ਰੈਫਰ ਕਰ ਦਿੱਤਾ ਨਾਰਥ ਹਸਪੀਟਲ ਨੂੰ। ਜਦੋਂ ਨਾਰਥ ਹਸਪੀਟਲ ਪਹੁੰਚੇ ਤਾਂ ਉਹਨਾਂ ਨੇ ਮਤਲਬ ਰਿਪੋਰਟ ਕੀਤੀ ਵੀ ਇਹ ਬ੍ਰੌਡ ਡੈਡ ਹੈ, ਯਾਨੀ ਕਿ ਇਹ ਮਤਲਬ ਮ੍ਰਿਤਕ ਹਾਲਤ ਵਿੱਚ ਨਾਰਥ ਹਸਪੀਟਲ ਲਿਆਏ ਗਏ ਆ। ਤੇ ਜਿਹਦੇ ਸਬੰਧ ਵਿੱਚ ਅੱਜ ਉਹਨਾਂ ਦਾ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਸੀਗਾ ਵੀ ਕੁਝ ਜਿੱਦਾਂ ਵੀ ਸੱਟ ਚੋਟ ਲੱਗੀ ਲੱਗਦੀ ਸੀ, ਕਿਉਂਕਿ ਅ, ਦੇਖਣ ਤੇ ਇਹ ਇਹ ਪਾਇਆ ਗਿਆ ਸੀਗਾ ਵੀ ਲੜਕੀ ਦੇ ਨੱਕ, ਕੰਨ ਚੋਂ ਜਾਂ ਆਈਸ ਚੋਂ ਨਾ ਬਲੱਡ ਸੀ, ਜਿਸ ਤਰ੍ਹਾਂ ਦੀ ਕੁਝ ਲੱਗ ਰਿਹਾ ਵੀ ਬ੍ਰੇਨ ਹੈਮਰੇਜ ਟਾਈਪ ਦਾ ਕੁਝ ਅਟੈਕ ਹੋਇਆ ਹੋਇਆ। ਤੇ ਬਾਕੀ ਜਿਹੜੀ ਵੀ ਕੋਈ ਅਗਲੀ ਰਿਪੋਰਟ ਆ, ਮਤਲਬ ਪੋਸਟਮਾਰਟਮ ਤੋਂ ਬਾਅਦ ਦੀ ਰਿਪੋਰਟ ਆ, ਤੇ ਅਸੀਂ ਫਿਲਹਾਲ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਹਾਂ। ਉਸ ਤੋਂ ਬਾਅਦ ਜੋ ਵੀ ਪੋਸਟਮਾਰਟਮ ਦੇ ਵਿੱਚ ਰਿਪੋਰਟ ਆਏਗੀ, ਉਹਦੇ ਮੁਤਾਬਕ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।